ਅਸੀਂ ਖੜੇ ਹਾਂ ਸੀਐਮ ਭਗਵੰਤ ਮਾਨ ਦੀ ਕੋਠੀ ਦੇ ਅੱਗੇ ਜਿਹੜੀਆਂ ਤਸਵੀਰਾਂ ਦਿਖਾ ਰਹੇ ਹਾਂ। ਪੀਟੀਟੀ ਟੀਚਰਾਂ ਵੱਲੋਂ ਜਿਹੜਾ protest ਕੀਤਾ ਜਾ ਰਿਹਾ, ਦੇਖੋ ਕਿਵੇਂ ਜਿਹੜੀ ਜ਼ਬਰਦਸਤ ਧੱਕੇ ਮੁੱਕੀ ਆ ਜਿਹੜੀ ਇੱਥੇ ਹੋ ਰਹੀ ਹੈ। ਦੂਸਰੀ ਸਾਈਡ ਤੇ ਤੁਹਾਨੂੰ ਜਿਹੜੀਆਂ ਤਸਵੀਰਾਂ ਦਿਖਾ ਰਿਹਾ ਕਿ ਕਿਵੇਂ ਪੁਲਿਸ ਅਧਿਕਾਰੀਆਂ ਦੇ ਨਾਲ ਜਿਹੜੇ ਪ੍ਰਦਰਸ਼ਨਕਾਰੀ ਨੇ ਅੱਗੇ ਵਧਦੇ ਹੋਏ, ਕਿਉਂਕਿ ਲਗਾਤਾਰ ਆਪਣੀਆਂ ਮੰਗਾਂ ਨੂੰ ਲੈ ਕੇ protest ਨੇ ਜਿਹੜਾ ਇੱਥੇ ਕਰ ਰਹੇ ਨੇ। ਇਹ ਜਿਹੜੀਆਂ ਤਸਵੀਰਾਂ ਨੇ, ਸੰਗਰੂਰ ਦੀਆਂ ਤਸਵੀਰਾਂ ਨੇ, ਸੀਐਮ ਦੀ ਕੋਠੀ ਦੇ ਸਾਹਮਣੇ ਤਸਵੀਰਾਂ ਜਿਹੜੀਆਂ ਤੁਹਾਨੂੰ ਤੁਸੀਂ ਦੇਖੋਗੇ ਕਿੰਨੀ ਜ਼ਬਰਦਸਤ ਜਿਹੜੀ ਧੱਕਾ ਮੁੱਕੀ ਹੈ ਉਹ ਹੋ ਰਹੀ ਹੈ। ਇੱਥੇ ਜਿਹੜੇ ਜ਼ਬਰਦਸਤ ਪ੍ਰਸ਼ਾਸਨ ਵੱਲੋਂ ਰੋਕਿਆ ਜਾ ਰਿਹਾ ਹੈ। ਇਹ ਜਿਹੜੀਆਂ ਤਸਵੀਰਾਂ ਨੇ ਤੁਹਾਨੂੰ ਸੰਗਰੂਰ ਸੀਐਮ ਦੀ ਕੋਠੀ ਦੇ ਸਾਹਮਣੇ ਦੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਕਿ ਕਿਵੇਂ ਤੁਸੀਂ ਦੇਖੋ, ਤਸਵੀਰਾਂ ਦਿਖਾ ਰਹੇ ਹਾਂ ਕਿ ਕੁੜੀਆਂ ਕਿਵੇਂ ਗਿਰੀਆਂ ਨੀਚੇ, ਕੁੜੀਆਂ ਜਿਹੜੀਆਂ ਗਿਰੀਆਂ ਹੋਈਆਂ ਤੁਹਾਨੂੰ ਨਜ਼ਰ ਆਉਣਗੀਆਂ, ਕਿਵੇਂ ਜਿਹੜੀਆਂ ਰੋ ਰਹੀਆਂ ਨੇ ਕੁੜੀਆਂ। ਤੁਸੀਂ ਦੇਖੋ ਕਿ ਕਿੱਦਾਂ ਦੇ ਹਾਲਾਤ ਨੇ ਜਿਹੜੇ ਕੁੜੀਆਂ ਦੇ ਕੀਤੇ ਹੋਏ ਨੇ, ਜਿੱਥੇ ਸੀਐਮ ਭਗਵੰਤ ਮਾਨ ਕਿਹਾ ਕਰਦੇ ਸੀ ਕਿ ਅਸੀਂ ਪੰਜਾਬ ਦੀਆਂ ਧੀਆਂ ਨੂੰ ਰੁਲਣ ਨਹੀਂ ਦੇਵਾਂਗੇ, ਪਰ ਦੂਜੇ ਪਾਸੇ ਕੀ ਹਾਲਾਤ ਨੇ ਜਿਹੜੇ ਉਹ ਇੱਥੇ ਬਣੇ ਹੋਏ ਦੇ ਜ਼ਰੀਏ। ਇਹ ਜਿਹੜੀਆਂ ਤਸਵੀਰਾਂ ਨੇ, ਤੁਸੀਂ ਦੇਖੋ ਕਿ ਕਿੱਦਾਂ ਦੇ ਹਾਲਾਤ ਇੱਥੇ ਜਿਹੜੇ ਬਣੇ ਹੋਏ ਨੇ। ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਕਿਵੇਂ ਧੱਕਾ ਮੁੱਕੀ, ਬੜੀ ਜ਼ਬਰਦਸਤ ਧੱਕਾ ਮੁੱਕੀ ਆ ਜਿਹੜੀ ਉਹ ਇੱਥੇ ਦੀ ਪੱਗ ਉਤਰੀ ਹੈ। ਤੁਹਾਨੂੰ ਤਸਵੀਰਾਂ ਦਿਖਾ ਰਿਹਾ ਕਿ ਇੱਕ ਨੌਜਵਾਨ ਦੀ ਪੱਗ ਵੀ ਉਤਰ ਚੁੱਕੀ ਹੈ, ਪੱਗਾਂ ਲੱਥੀਆਂ ਨੇ ਤੇ ਜਿਹੜੀ ਕਮਾਂਡੋ ਫੋਰਸ ਕਿਵੇਂ ਧੱਕਾ ਮੁੱਕੀ, ਜਬਾੜਿਆਂ ਤੋਂ ਫੜ ਫੜ ਕੇ ਕਿਵੇਂ ਅੰਦਰੂਨੀ ਕਹਿ ਸਕਦੇ ਆ ਕਿ ਲਾਠੀਆਂ ਦੀ ਜਿਹੜੀ ਕਿਤੇ ਨਾ ਕਿਤੇ ਜ਼ਰੂਰ ਧੱਕੇ ਲਾਉਣ ਦੇ ਲਈ ਵਰਤੋਂ ਹੋ ਰਹੀ ਹੈ। ਉਹ ਨੌਜਵਾਨ ਕਿਵੇਂ ਜੱਦੋ-ਜਹਿਦ ਕਰ ਰਿਹਾ, ਤੁਸੀਂ ਦੇਖੋ ਕਿ ਕਿਵੇਂ ਉਹਨਾਂ ਦੇ ਵਾਲ ਖਿਲਰੇ ਹੋਏ ਨੇ। ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ ਤੇ ਇਹ ਜਿਹੜੀਆਂ ਤਸਵੀਰਾਂ ਕਿਵੇਂ ਜਿਹੜੀ ਧੱਕਾ ਮੁੱਕੀ ਆ, ਇੱਕ ਹੋਰ ਨੌਜਵਾਨ ਦੀ ਪੱਗ ਉੱਤਰ ਚੁੱਕੀ ਹੈ। ਲਗਾਤਾਰ ਪੁਲਿਸ ਪ੍ਰਸ਼ਾਸਨ ਦੇ ਨਾਲ ਧੱਕਾ ਮੁੱਕੀ ਆ ਜਿਹੜੀ ਹੋ ਰਹੀ ਹੈ। ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਲਗਾਤਾਰ ਜੈਂਟਸ ਪੁਲਿਸ ਹੈ ਜਿਹੜੀ ਜੈਂਟਸ ਪੁਲਿਸ ਲੇਡੀਜ਼ ਤੇ ਆਪਣਾ ਬਲ ਪ੍ਰਯੋਗ ਕਰਦੀ ਹੋਈ ਤੁਹਾਨੂੰ ਨਜ਼ਰ ਆਵੇਗੀ। ਤੁਸੀਂ ਦੇਖੋ ਕਿ ਲੇਡੀਜ਼ ਪੁਲਿਸ ਅੱਗੇ ਨਹੀਂ ਹੈ ਕਿ ਕਿਵੇਂ ਜਿਹੜੇ ਪੰਜਾਬ ਦਾ ਯੂਥ ਹੈ ਕਿਵੇਂ ਪੈਰਾਂ ਥੱਲੇ ਲਤੇੜਿਆ ਜਾ ਰਿਹਾ ਹੈ। ਇਹ ਹਾਥੀ ਦੇ ਦੰਦ ਖਾਣ ਦੇ ਕੁਝ ਹੋਰ ਤੇ ਦਿਖਾਉਣ ਦੇ ਕੁਝ ਹੋਰ ਨੇ। ਤੁਸੀਂ ਦੇਖੋ ਕਿ ਕਿਵੇਂ ਜਿਹੜੇ ਹਾਲਾਤ ਨੇ ਜਿਹੜੇ ਕਿਵੇਂ ਵਾਲਾਂ ਤੋਂ ਫੜ ਫੜ ਕੇ ਨੌਜਵਾਨਾਂ ਨੂੰ ਬੜਾ ਸੁੱਟਿਆ ਜਾ ਰਿਹਾ ਹੈ। ਇਹ ਜਿਹੜੀਆਂ ਤਸਵੀਰਾਂ ਤੁਹਾਨੂੰ ਅਸੀਂ ਦਿਖਾ ਰਹੇ ਹਾਂ।
ਇਹ ਸੀਐਮ ਦੀ ਕੋਠੀ ਦੇ ਬਾਹਰ ਦੀਆਂ ਤਸਵੀਰਾਂ ਨੇ। ਲਗਾਤਾਰ ਲਗਾਤਾਰ ਤੁਹਾਨੂੰ ਤਸਵੀਰਾਂ ਦਿਖਾ ਰਿਹਾ। ਇਹ ਤਸਵੀਰਾਂ ਆਪਣੇ ਆਪ ਵਿੱਚ ਇੱਕ ਮੂੰਹ ਬੋਲਦੀਆਂ ਤਸਵੀਰਾਂ ਨੇ ਤੇ ਪੰਜਾਬ ਦਾ ਯੂਥ ਆਪਣਾ ਰੁਜ਼ਗਾਰ ਲੈਣ ਦੇ ਲਈ ਕੁੜੀਆਂ ਵੀ ਅੱਗੇ ਵਧਦੀਆਂ ਹੋਈਆਂ ਨਜ਼ਰ ਆਈਆਂ ਨੇ। ਤੁਸੀਂ ਦੇਖੋ ਕਿ ਜਿਹੜੇ ਹਾਲਾਤ ਨੇ, ਅਸੀਂ ਤੁਹਾਨੂੰ ਦਿਖਾ ਰਹੇ ਹਾਂ ਤੇ ਕਿਵੇਂ ਧੱਕਾ ਮੁੱਕੀ ਦਾ ਸ਼ਿਕਾਰ ਨੇ ਜਿਹੜੇ ਪੰਜਾਬ ਦੇ ਨੌਜਵਾਨ ਕੁੜੀਆਂ, ਪੰਜਾਬ ਦੀਆਂ ਧੀਆਂ ਹੋ ਰਹੀਆਂ ਨੇ। ਨੌਜਵਾਨਾਂ ਦੀਆਂ ਪੱਗਾਂ ਲਹਿ ਚੁੱਕੀਆਂ ਨੇ। ਇਹ ਤਸਵੀਰਾਂ ਆਪੇ ਆਪ ਦੇ ਵਿੱਚ ਮੂੰਹ ਬੋਲਦੀਆਂ ਤਸਵੀਰਾਂ ਨੇ ਤੇ ਕਿਵੇਂ ਪੁਲਿਸ ਹੈ ਜਿਹੜੀ ਗੁੱਸੇ ਦੇ ਵਿੱਚ ਨੌਜਵਾਨਾਂ ਨੂੰ ਧੱਕੇ ਮਾਰ ਮਾਰ ਕੇ ਪਿੱਛੇ ਕਰਦੀ ਹੋਈ ਨਜ਼ਰ ਆ ਰਹੀ ਹੈ। ਇਹ ਤਸਵੀਰਾਂ ਆਪਣੇ ਆਪ ਦੇ ਵਿੱਚ ਇੱਕ ਰੁਜ਼ਗਾਰ ਨੂੰ ਕਹਿ ਸਕਦੇ ਹਾਂ। ਦੇਖੋ, ਜੈਂਟਸ ਪੁਲਿਸ, ਜੈਂਟਸ ਪੁਲਿਸ ਤੇ ਕੁੜੀਆਂ ਨੂੰ ਕਿਵੇਂ ਧੱਕਾ ਮਾਰਦੀ ਹੈ ਤੇ ਬਾਅਦ ਦੇ ਵਿੱਚ ਪੂਰਾ ਹੱਲਾ ਹੈ ਜਿਹੜਾ ਪੁਲਿਸ ਵੱਲੋਂ ਇਕਜੁੱਟਤਾ ਕਰਕੇ ਖਦੇੜੇ ਗਏ ਨੇ, ਕਿਉਂਕਿ ਨੀਚੇ ਜਿਹੜੇ ਪੁਲਿਸ ਮੁਲਾਜ਼ਮ ਨੇ ਲਗਾਤਾਰ ਆਪਣੀ ਪੱਗ ਉਤਰ ਚੁੱਕੀ ਹੈ। ਪੁਲਿਸ ਹੈ ਜਿਹੜੀ ਧੱਕਾ ਮਾਰ ਕੇ ਪਿੱਛੇ ਨੂੰ ਖਦੇੜਦੀ ਨਜ਼ਰ ਆ ਰਹੀ ਹੈ। ਕਿਵੇਂ ਪੱਗਾਂ ਉਤਰੀਆਂ, ਰੁਜ਼ਗਾਰ ਹੈ ਜਿਹੜਾ, ਚੁੰਨੀਆਂ ਲਹਿ ਚੁੱਕੀਆਂ ਨੇ ਬੱਚਿਆਂ ਦੀਆਂ। ਇਹਨਾਂ ਦਾ ਜ਼ਿੰਮੇਵਾਰ ਕੌਣ ਹੈ? ਜੈਂਟਸ ਪੁਲਿਸ, ਲੇਡੀਜ਼ ਪੁਲਿਸ। ਤੁਸੀਂ ਦੇਖੋ ਕਿ ਕਿੱਦਾਂ ਦੀ ਜਿਹੜੀ ਧੱਕਾ ਮੁੱਕੀ ਆ ਇੱਥੇ ਜਿਹੜੀ ਹੋ ਰਹੀ ਹੈ। ਤਾਂ ਤੁਸੀਂ ਜਿਹੜੀਆਂ ਤਸਵੀਰਾਂ ਦੂਰੋਂ, ਮੈਂ ਕੈਮਰਾਮੈਨ ਨੂੰ ਕਹੂੰਗਾ ਦੂਰੋਂ ਤਸਵੀਰਾਂ ਦਿਖਾਵੇ ਕਿ ਪੱਗਾਂ ਲੱਥੀਆਂ ਹੋਈਆਂ ਨੇ, ਕਿਵੇਂ ਨੌਜਵਾਨ ਥੱਲੇ ਗਿਰ ਚੁੱਕਿਆ ਹੈ, ਨੌਜਵਾਨ ਥੱਲੇ ਗਿਰ ਚੁੱਕਿਆ ਹੈ। ਤੇ ਜਿਹੜੇ ਹਾਲਾਤ ਨੇ ਇੱਥੇ ਕਿਵੇਂ ਕਿਵੇਂ ਦੇ ਪੈਦਾ ਹੋ ਚੁੱਕੇ ਨੇ, ਅਸੀਂ ਉਹਨਾਂ ਨਾਲ ਵੀ ਗੱਲ ਕਰਾਂਗੇ।